ਤਾਂ ਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ Sidhu Moosewala ਦੇ ਛੋਟੇ ਭਰਾ ਬਾਰੇ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਹੁਣ ਛੋਟਾ ਸਿੱਧੂ ਪੂਰੇ 4 ਮਹੀਨਿਆਂ ਦਾ ਹੋ ਚੁੱਕਿਆ ਹੈ ਤੇ ਇੱਥੇ ਹੀ ਸਿੱਧੂ ਦੇ ਸਾਰੇ ਚਾਹਣ ਵਾਲੇ ਅਕਸਰ ਉਡੀਕ ਕਰਦੇ ਰਹਿੰਦੇ ਨੇ ਵੀ ਆਪਾਂ ਨੂੰ ਛੋਟੇ ਸਿੱਧੂ ਦੀ ਕਦੋਂ ਕੋਈ ਨਵੀਂ ਵੀਡੀਓ ਜਾਂ ਨਵੀਂ ਫੋਟੋ ਵੇਖਣ ਨੂੰ ਮਿਲੇਗੀ। ਤਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਰਿਆਂ ਦੇ ਲਈ ਇੱਕ ਨਵੀਂ ਫੋਟੋ ਤੇ ਇੱਕ ਵੀਡੀਓ ਲੈ ਕੇ ਹਾਜ਼ਰ ਹੋਇਆ, ਜਿਹੜੀ ਕਿ ਸਿੱਧੂ ਦੀ ਟੀਮ ਦੇ ਵੱਲੋਂ ਹੀ ਸ਼ੇਅਰ ਕੀਤੀ ਗਈ ਹੈਗੀ। ਤਾਂ ਜੋ ਵੀਡੀਓ ਤੁਸੀਂ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋਗੇ, ਤਾਂ ਇਸ ਦੇ ਵਿੱਚ ਇਹ ਸਿੱਧੂ ਦਾ ਛੋਟਾ ਭਰਾ ਗਾ, ਜਿਹੜਾ ਕਿ ਆਪਾਂ ਨੂੰ ਹੱਸਦਾ ਖੇਡਦਾ ਹੋਇਆ ਨਜ਼ਰ ਆ ਰਿਹਾ ਹੈਗਾ। ਵੈਸੇ ਆਪਾਂ ਹਰ ਕੋਈ ਵੀਡੀਓ ਨਹੀਂ ਤੁਹਾਡੇ ਨਾਲ ਸ਼ੇਅਰ ਕਰਦੇ, ਪਰ ਜੋ ਵੀਡੀਓ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਸ਼ੇਅਰ ਕੀਤੀ ਜਾਂਦੀ ਹੈਗੀ, ਆਪਾਂ ਉਹੀ ਵੀਡੀਓ ਤੁਹਾਡੇ ਤੱਕ ਪਹੁੰਚਾ ਰਹੇ ਹਾਂਗੇ। ਤਾਂ ਇਹ ਵੀਡੀਓ ਆਪਾਂ ਨੂੰ ਸਿੱਧੂ ਦੇ ਯਾਰ ਦੋਸਤ ਦੇ ਪੇਜ ਦੇ ਉੱਪਰ ਵੇਖਣ ਨੂੰ ਮਿਲੀ ਸੀਗੀ, ਤਾਂ ਉਹ ਵੀਡੀਓ ਆਪਾਂ ਨੇ ਤੁਹਾਡੇ ਨਾਲ ਸਾਂਝਾ ਕੀਤੀ ਹੈ। ਤੇ ਇਹ ਵੀਡੀਓ ਕਾਫੀ ਲੋਕਾਂ ਨੇ ਨਹੀਂ ਵੇਖੀ ਹੋਣੀ, ਤਾਂ ਤੁਹਾਡੇ ਸਾਰਿਆਂ ਦੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂਗੇ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਇਦਾਂ ਦੀਆਂ ਵੀਡੀਓਜ਼ ਤੁਹਾਡੇ ਸਾਰਿਆਂ ਦੇ ਲਈ ਬਣਾਉਂਦੇ ਰਹਿਣੇ ਆ।